ਇੱਕ ਦਿਨ ਖੁਦਾ ਪ੍ਰਸੰਨ ਹੋ ਕੇ, ਖੁਸ਼ ਹੋ ਕੇ, ਸ਼ੇਖ ਸਾਦੀ ਇਸ ਤਰ੍ਹਾਂ ਲਿਖਦੇ ਨੇ, ਸ਼ੇਖ ਸਾਦੀ ਨੂੰ ਕਹਿੰਦੇ ਨੇ ਤੂੰ ਕੁਝ ਮੰਗ ਲੈ, ਅੱਜ ਤੇਰੇ ਤੇ ਬੜੇ ਖੁਸ਼, ਬਹੁਤ ਖੁਸ਼। ਸ਼ੇਖ ਸਾਦੀ ਲਿਖਦਾ ਹੈ, ਖੁਦਾ ਹੀ ਮੈਨੂੰ ਕਹਿੰਦਾ ਤੂੰ ਮੰਗ, ਭਾਵੇਂ ਮੈਂ ਖੁਦਾ ਨੂੰ ਆਖੇ ਤੂੰ ਹੁਣ ਮੈਨੂੰ ਬਾਦਸ਼ਾਹ ਬਣਾ ਦਿੱਤਾ ਹੈ ਤੇ ਹੁਣ ਮੈਂ ਮੰਗਤਾ ਬਣਾ, ਤੇਰੀ ਯਾਦ ਨੇ ਮੈਨੂੰ ਬਾਦਸ਼ਾਹ ਬਣਾ ਦਿੱਤਾ ਹੈ, ਤੇਰੀ ਬੰਦਗੀ ਨੇ ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ ਬਣਾ ਦਿੱਤਾ, ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਹੁਣ ਤੂੰ ਕਹਿੰਦਾ ਮੰਗ, ਨਹੀਂ ਮੰਗ, ਮੇਰੀ ਖੁਸ਼ੀ ਹੈ। ਸ਼ੇਖ ਸਾਦੀ ਨੇ ਇੱਕ ਤਾਨਾ ਜ਼ਨੀ ਕੀਤੀ ਹੈ, ਖੁਦਾ ਇਤਨਾ ਤੇ ਸੱਚ ਹੈ ਤੂੰ ਭਗਤਾਂ ਦੇ ਫਕੀਰਾਂ ਦੇ ਸੁਭਾਅ ਨੂੰ ਜਾਣਦਾ ਹੈ ਤੇ ਫਕੀਰ ਤੇਰੇ ਸੁਭਾਅ ਨੂੰ ਵੀ ਜਾਣਦੇ ਨੇ, ਤੇਰੇ ਸੁਭਾਅ ਨੂੰ ਵੀ ਜਾਣਦੇ ਨੇ। ਜੋ ਆਮ ਦੁਨੀਆ ਮੰਗਦੀ ਹੈ ਉਹਨਾਂ ਨੂੰ ਮਿਲ ਜਾਂਦਾ ਹੈ, ਜੋ ਫਕੀਰ ਮੰਗਦੇ ਨੇ ਨਹੀਂ ਮਿਲਦਾ, ਨਹੀਂ ਮਿਲਦਾ। ਤਾਨਾਜ਼ਨੀ, ਹੈਰਾਨਗੀ ਹੈ, ਇਹ ਫਕੀਰ ਐਸਾ ਲਿਖਦਾ ਹੈ। ਖੁਦਾ ਕਹਿੰਦਾ ਹੱਦ ਹੋ ਗਈ, ਇਲਜ਼ਾਮ ਪਹਿਲੇ ਹੀ ਲਾ ਰਹੇ ਹੈ, ਮੰਗਿਆ ਹੈ ਨਹੀਂ ਤੂੰ ਮੰਗ, ਮੈਂ ਨਾ ਦੇਵਾਂ ਤੇ ਇਲਜ਼ਾਮ ਫਿਰ ਲਾਵੇਂ। ਇਹ ਕਹਿੰਦਾ ਹੈ, ਐ ਖੁਦਾ ਅਸੀਂ ਤੇਰੇ ਸੁਭਾਅ ਨੂੰ ਜਾਣਦੇ ਹਾਂ, ਤੂੰ ਸਾਡੇ ਸੁਭਾਅ ਨੂੰ ਜਾਣਦਾ ਹੈ। ਜੋ ਕਠੋਰ ਲੋਕ, ਮੂਰਖ ਲੋਕ ਮੰਗਦੇ ਨੇ ਔਰ ਉਹਨਾਂ ਦੀ ਬੰਦਗੀ ਵੀ ਸਿਰਫ ਮੰਗਣ ਵਾਸਤੇ ਹੁੰਦੀ ਹੈ, ਔਰ ਮੰਗ ਵੀ ਤੇਰੀ ਮੰਗ ਨਹੀਂ ਆਉਂਦੀ, ਦੁਨੀਆ ਦੀ ਮੰਗ ਆਉਂਦੀ, ਤੂੰ ਪੂਰੀ ਕਰ ਦਿੰਦਾ ਉਹਨਾਂ ਦੀ। ਫਕੀਰ ਜੋ ਮੰਗਦੇ ਨੇ ਉਹਨਾਂ ਨੂੰ ਨਹੀਂ ਮਿਲਦਾ, ਉਹਨਾਂ ਦੀ ਮੰਗ ਅਧੂਰੀ ਰਹਿੰਦੀ ਹੈ, ਉਹ ਜੋ ਚਾਹੁੰਦੇ ਨੇ ਨਹੀਂ ਆਉਂਦਾ। ਫਿਰ ਖੁਦਾ ਕਹਿੰਦਾ, ਫਿਰ ਤੂੰ ਦੂਜੀ ਦਫਾ ਇਲਜ਼ਾਮ ਲਾ ਰਿਹਾ ਮੇਰੇ ਤੇ, ਤੂੰ ਮੰਗ ਮੈਂ ਨਾ ਦਿਆਂ, ਇਹ ਇਲਜ਼ਾਮ ਮੇਰੇ ਤੇ ਫਿਰ ਲਾਵੇਂ, ਮੰਗ। ਤੋ ਸ਼ੇਖ ਸਾਦੀ ਕਹਿੰਦੇ ਨੇ, ਐ ਖੁਦਾ ਕਦੀ ਸੀਨਾ ਜ਼ੋਰੀ ਨਹੀਂ ਕੀਤੀ, ਪਰ ਕੀ ਕਰਾਂ ਤੇਰੀ ਬੰਦਗੀ ਨੇ ਇਤਨਾ ਤਾਕਤਵਰ ਬਣਾ ਦਿੱਤਾ, ਅੱਜ ਮੈਂ ਤੇਰੇ ਸਾਹਮਣੇ ਵੀ ਹਾਂ। ਕਿ ਸਿਫਲਾ ਖੁਦਾਵੰਦ ਹਸਤੀ ਮਬਾਸ਼, ਜਵਾਂ ਮਰਦ ਰਾ ਤੰਗ ਦਸਤੀ ਮਬਾਸ਼। ਐ ਮੇਰੇ ਖੁਦਾ, ਜੇ ਅੱਜ ਪ੍ਰਸੰਨ ਹੋ ਕੇ ਮੇਰੀ ਝੇਲੀ ਝੋਲੀ 'ਚ ਕੁਝ ਪਾਣ ਲੱਗਾ ਹੈ, ਜੋ ਕਮੀਨ ਬੰਦਾ ਹੈ, ਤੰਗ ਦਿਲ ਬੰਦਾ ਹੈ, ਮੂਰਖ ਹੈ, ਇਹਨੂੰ ਕਦੀ ਸ਼ਕਤੀਸ਼ਾਲੀ ਨਾ ਬਣਾਈ, ਤਾਕਤਵਰ ਨਾ ਬਣਾਈ।
ਜੋ ਫਰਾਗ ਦਿਲ ਹੈ, ਰੋਸ਼ਨ ਦਿਮਾਗ ਹੈ, ਕੋਮਲ ਹੈ, ਇਹਨੂੰ ਕਦੀ ਕਮਜ਼ੋਰ ਵੀ ਨਾ ਬਣਾਈ। ਬਸ ਮੈਂ ਇਹੀ ਮੰਗਦਾ, ਹੋਰ ਕੁਝ ਵੀ ਨਹੀਂ ਮੰਗਦਾ। ਸ਼ੇਖ ਸਾਦੀ ਆਪਣੀ ਨਜ਼ਮ ਦੇ ਵਿੱਚ ਕਹਿੰਦਾ ਹੈ, ਜਨਾਜ਼ਾ ਅੱਜ ਮੇਰਾ ਉੱਠ ਰਿਹਾ ਹੈ, ਖੁਦਾ ਦੇ ਬੂਹੇ ਤੋਂ ਖਾਲੀ ਜਾ ਰਿਹਾ। ਇੰਜ ਲਿਖਦਾ ਹੈ। ਇਹ ਮਨੁੱਖਤਾ ਪਤਾ ਨਹੀਂ ਕਿਤਨੇ ਅਵਤਾਰਾਂ ਨੂੰ ਨਾਕਾਰਾ ਕਰ ਚੁੱਕੀ ਹੈ। ਉਹ ਜੋ ਚਾਹੁੰਦੇ ਸਨ ਨਹੀਂ ਹੋਇਆ। ਮੁਹੰਮਦ ਸਾਹਿਬ ਜੋ ਚਾਹੁੰਦੇ ਸਨ ਨਹੀਂ ਹੋਇਆ। ਕ੍ਰਿਸ਼ਨ ਜੀ ਜੋ ਚਾਹੁੰਦੇ ਸਨ ਨਹੀਂ ਹੋਇਆ। ਰਾਮ ਜੋ ਚਾਹੁੰਦੇ ਸਨ ਸਾਰੀ ਦੁਨੀਆ ਮਰਿਆਦਾ ਦੇ ਜੀਵੇ, ਨਹੀਂ ਹੋਇਆ। ਗੁਰੂ ਨਾਨਕ ਕਲਗੀਧਰ ਪਿਤਾ ਚਾਹੁੰਦੇ ਸਨ ਸਾਰਾ ਦੁਸ਼ਟਪਣਾ ਖਤਮ ਹੋਵੇ, ਸੰਤ ਹੀ ਸੰਤ ਹੋਣ, ਭਗਤੀ ਦੀ ਲਹਿਰ ਹੀ ਲਹਿਰ ਹੋਵੇ, ਆਨੰਦ ਨਾਲ ਲੋਕੀ ਜੀਵਨ, ਆਕੀ ਰਹੇ ਨਾ ਕੋਈ, ਕੋਈ ਆਕੀ ਨਾ ਹੋਵੇ, ਕੋਈ ਬਾਗੀ ਨਾ ਹੋਵੇ, ਸਾਰੇ ਸੁਖੀ ਹੋਵਣ। ਕਿਆ ਹੋ ਗਿਆ? ਇਹ ਇੱਕ ਮਿੱਠਾ ਜਿਹਾ ਤਾਨਾ ਮਾਰਿਆ। ਪਰ ਹੁਣ ਮੈਂ ਫਿਰ ਦੁਹਰਾ ਦਿਆਂ, ਐਸਾ ਕਿਉਂ? ਸਾਰੀ ਦੁਨੀਆ 'ਚ ਤੇ ਧਨ ਵੱਧਦਾ ਜਾ ਰਿਹਾ। ਪਿਓ ਦਾ ਕਮਾਇਆ ਹੋਇਆ ਧਨ ਪੁੱਤਰ ਨੂੰ ਮਿਲ ਗਿਆ, ਪਤੀ ਦਾ ਕਮਾਇਆ ਹੋਇਆ ਧਨ ਪਤਨੀ ਨੂੰ ਮਿਲ ਗਿਆ, ਪਤਨੀ ਦਾ ਕਮਾਇਆ ਹੋਇਆ ਧਨ ਪਤੀ ਨੂੰ ਮਿਲ ਗਿਆ, ਦਾਦੇ ਦਾ ਕਮਾਇਆ ਹੋਇਆ ਧਨ ਪੋਤਰੇ ਨੂੰ ਮਿਲ ਗਿਆ, ਵੱਡੇ ਭਰਾ ਦਾ ਕਮਾਇਆ ਧਨ ਛੋਟੇ ਨੂੰ ਮਿਲ ਗਿਆ, ਦੋਸਤ ਦਾ ਕਮਾਇਆ ਧਨ ਦੋਸਤ ਨੂੰ ਮਿਲ ਗਿਆ, ਪਰ ਪੁੱਤਰ ਦਾ ਜਪਿਆ ਹੋਇਆ ਨਾਮ ਪਿਓ ਨੂੰ ਨਹੀਂ ਮਿਲਦਾ। ਪਿਤਾ ਦੀ ਸਮਾਧੀ ਪੁੱਤਰ ਨੂੰ ਨਹੀਂ ਮਿਲਦੀ। ਵੱਡੇ ਭਰਾ ਦਾ ਜਪਿਆ ਹੋਇਆ ਨਾਮ ਛੋਟੇ ਨੂੰ ਨਹੀਂ ਮਿਲਦਾ, ਛੋਟੇ ਦੀ ਬੰਦਗੀ ਕੀਤੀ ਹੋਈ ਵੱਡੇ ਨੂੰ ਨਹੀਂ ਮਿਲਦੀ। ਪਤਨੀ ਦਾ ਜਪਿਆ ਹੋਇਆ ਨਾਮ ਪਤੀ ਨੂੰ ਨਹੀਂ ਮਿਲਦਾ, ਪਤੀ ਦਾ ਜਪਿਆ ਹੋਇਆ ਨਾਮ ਪਤਨੀ ਨੂੰ ਨਹੀਂ ਮਿਲਦਾ। ਅਗਰ ਐਸਾ ਹੁੰਦਾ ਤੇ ਤ੍ਰਿਲੋਚਨ ਨੂੰ ਰੋਂਦਿਆਂ ਹੋਇਆਂ ਆਪਣੀ ਪਤਨੀ ਨੂੰ ਇੰਨਾ ਸਮਝਾਉਣਾ ਪੈਂਦਾ। ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਚ। ਅਗਰ ਐਸਾ ਹੁੰਦਾ ਤਾਂ ਮੀਰਾ ਨੂੰ ਫਿਰ ਘਰੋਂ ਕਿਸ ਨੇ ਕੱਢਣਾ ਸੀ? ਫਿਰ ਤੇ ਉਹ ਪਤੀ ਸ਼ਾਇਦ ਮੀਰਾ ਦੇ ਚਰਨ ਧੋ ਕੇ ਪੀਂਦਾ ਹੈ, ਤੂੰ ਮੈਨੂੰ ਰੱਬ ਦੇ ਮਾਰਗ ਤੇ ਤੋਰਿਆ। ਤੁਲਸੀਦਾਸ ਨੇ ਆਪਣੀ ਪਤਨੀ ਦਾ ਧੰਨਵਾਦ ਕੀਤਾ ਸੀ। ਉਹਨੂੰ ਭਗਤ ਬਣਾਉਣ ਦੇ ਚ ਉਸਦੀ ਪਤਨੀ ਸਹਾਇਕ ਹੋਈ ਸੀ, ਉਹਨੇ ਪ੍ਰੇਰਨਾ ਕੀਤੀ ਸੀ, ਉਹਨੇ ਹੀ ਤਾਨਾ ਮਾਰਿਆ ਸੀ। ਔਰ ਉਹ ਕਹਿੰਦਾ ਹੈ, ਜਿਨ੍ਹਾਂ ਨੇ ਮੈਨੂੰ ਰੱਬ ਦੇ ਮਾਰਗ ਤੇ ਤੋਰਿਆ ਉਸ ਦੇ 'ਚ ਪਹਿਲੀ ਮੇਰੀ ਪਤਨੀ ਹੈ। ਪਰ ਮੀਰਾ ਨੂੰ ਤੇ ਰਾਣੇ ਨੇ ਘਰੋਂ ਕੱਢ ਦਿੱਤਾ। ਔਰ ਤ੍ਰਿਲੋਚਨ ਦੀ ਪਤਨੀ ਪਰਮਾਤਮਾ ਦੇ ਨਾਲ ਨਾਲ ਤ੍ਰਿਲੋਚਨ ਦੀ ਵੀ ਨਿੰਦਾ ਕਰਦੀ ਸੀ।
ਪ੍ਰਹਿਲਾਦ ਨਹੀਂ ਦੇ ਸਕੇ ਆਪਣੇ ਪਿਤਾ ਨੂੰ ਕੁਝ। ਗੁਰੂ ਰਾਮਦਾਸ ਜੀ ਮਹਾਰਾਜ ਚੌਥੇ ਗੁਰੂ ਨਾਨਕ ਹੁੰਦਿਆਂ ਹੋਇਆਂ ਪ੍ਰਿਥੀ ਚੰਦ ਉਹਨਾਂ ਦੇ ਦਰ ਤੋਂ ਖਾਲੀ ਰਿਹਾ। ਜਹਾਂਗੀਰ ਨਾਲ ਮਿਲ ਕੇ ਸਾਜ਼ਿਸ਼ਾਂ ਤੇ ਕਰਦਾ ਰਿਹਾ ਗੁਰੂ ਘਰ ਨੂੰ ਜੋ ਹੈ ਬਰਬਾਦ ਕਰਨ ਦੀਆਂ, ਲੇਕਿਨ ਗੁਰੂ ਰਾਮਦਾਸ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਗੱਲ ਨਹੀਂ ਮੰਨਦਾ ਰਿਹਾ। ਜਦ ਮੇਰੇ ਕਿਸੇ ਕਰਮ ਨਾਲ ਅਗਲਾ ਰੋਇਆ, ਦੁਖੀ ਹੋਇਆ, ਇਹ ਦੁੱਖ ਪਲਟ ਕੇ ਵਾਪਸ ਆਏਗਾ, ਲਾਜ਼ਮੀ ਆਏਗਾ। ਔਰ ਜਿੰਨੇ ਚਿਰ ਤੱਕ ਪਾਪ ਨਾ ਮਿਟਣ, ਦੁੱਖ ਨਹੀਂ ਮਿਟਦੇ। ਪਾਪ ਦੀ ਛਾਪ ਨਾ ਮਿਟੇ, ਕੀਤੇ ਹੋਏ ਪਾਪਾਂ ਦੀ ਛਾਪ ਨਾ ਮਿਟੇ, ਤਾਂ ਵੀ ਦੁੱਖ ਨਹੀਂ ਮਿਟਦੇ। ਪਾਪ ਮਿਟ ਗਏ ਨੇ, ਪਹਿਚਾਣ ਕੀ ਹੋਵੇਗੀ? ਵਾਹਿਗੁਰੂ ਵਾਹਿਗੁਰੂ ਆਖਦਿਆਂ ਕਤਈ ਕੀਤੇ ਪਾਪ ਚੇਤੇ ਨਾ ਆਵਨ, ਮਿਟ ਗਏ ਨੇ, ਧੁਲ ਗਏ ਨੇ, ਇਹ ਪਹਿਚਾਣ ਹੈ। ਬਾਣੀ ਪੜ੍ਹਦਿਆਂ ਕੀਤੇ ਕਰਮ ਚੇਤੇ ਆ ਰਹੇ ਨੇ, ਨਹੀਂ ਧੁਲੇ, ਬਸ ਇਹ ਪਹਿਚਾਣ ਹੈ। ਵਾਹਿਗੁਰੂ ਵਾਹਿਗੁਰੂ ਜਪਦਿਆਂ ਜਿਨ੍ਹਾਂ ਜਿਨ੍ਹਾਂ ਨੂੰ ਚੋਟ ਪਹੁੰਚਾਈ ਹੈ, ਯਾਦ ਆਉਂਦੇ ਨੇ, ਨਹੀਂ ਧੁਲੇ, ਅਜੇ ਨਹੀਂ ਮਿਟੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕਿਸੇ ਕੋਲ ਪੁੱਛਣ ਦੀ ਲੋੜ ਨਹੀਂ ਮੇਰੇ ਪਾਪ ਧੁਲ ਗਏ ਨੇ ਕਿ ਨਹੀਂ। ਕੀਤੇ ਪਾਪ ਯਾਦ ਆ ਰਹੇ ਨੇ ਤਾਂ ਅਜੇ ਲਿਖੇ ਪਏ ਨੇ, ਨਹੀਂ ਧੁਲੇ, ਨਹੀਂ ਮਿਟੇ, ਲਿਖੇ ਪਏ ਨੇ ਤਖਤੀ ਤੇ। ਪਰ ਵਾਹਿਗੁਰੂ ਆਖਦੇ ਹਾਂ ਵਾਹਿਗੁਰੂ ਯਾਦ ਆਉਂਦਾ ਹੈ ਤਾਂ ਵਾਹਿਗੁਰੂ ਦੀ ਯਾਦ ਨੇ ਪਾਪ ਧੋ ਦਿੱਤੇ ਨੇ, ਮਿਟਾ ਦਿੱਤੇ ਨੇ, ਮਿਟ ਗਏ ਨੇ। ਹੁਣ ਕੁਛ ਵੀ ਕੀਤਾ ਹੋਇਆ ਯਾਦ ਨਹੀਂ ਆਉਂਦਾ। ਹੁਣ ਸਿਰਫ ਵਾਹਿਗੁਰੂ ਆਖਦੇ ਹਾਂ ਤਾਂ ਵਾਹਿਗੁਰੂ ਯਾਦ ਆਉਂਦਾ ਹੈ। ਹੁਣ ਬਾਣੀ ਪੜ੍ਹਦੇ ਹਾਂ ਤਾਂ ਪਰਮਾਤਮਾ ਹੀ ਯਾਦ ਆਉਂਦਾ ਹੈ, ਅਕਾਲ ਪੁਰਖ ਹੀ ਯਾਦ ਆਉਂਦਾ ਹੈ। ਮਿਟ ਗਏ ਨੇ, ਧੁਲ ਗਏ ਨੇ ਸਾਰੇ, ਇਹ ਪਹਿਚਾਣ ਹੈ। ਮਹਾਰਾਜ ਕਹਿੰਦੇ ਨਾਨਕ ਭਗਤਾਂ ਸਦਾ ਵਿਗਾਸ, ਭਗਤਾਂ ਦੇ ਮਨ ਦੇ ਸਦੀਵੀ ਖੇੜਾ ਹੈ, ਸਦੀਵੀ ਵਿਗਾਸ ਹੈ, ਹਰ ਵਕਤ ਦਾ ਖੇੜਾ। ਕਿਉਂ? ਸੁਣੀਏ ਦੁੱਖ ਪਾਪ ਕਾ ਨਾਸ, ਪਰਮਾਤਮਾ ਦਾ ਨਾਮ ਸੁਣਦਿਆਂ ਹੀ ਪਾਪ ਨਾਸ ਹੋ ਗਏ, ਉਹਦੇ ਨਾਲ ਦੁੱਖ ਨਾਸ ਹੋ ਗਏ। ਦੁਖੀ ਮਨੁੱਖ ਖਿੜਿਆ ਹੋਇਆ ਨਹੀਂ ਰਹਿ ਸਕਦਾ, ਪਾਪੀ ਮਨੁੱਖ ਖਿੜਿਆ ਹੋਇਆ ਨਹੀਂ ਰਹਿ ਸਕਦਾ। ਪਾਪੀ ਤੇ ਕੁਰਲਾਏਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਹਿਰਦੇ ਵਿੱਚ ਪਾਪ ਦੀ ਛਾਪ ਹੈ ਤਾਂ ਕੋਈ ਨਾ ਕੋਈ ਦੁੱਖ ਪੈਦਾ ਹੁੰਦੇ ਰਹਿਣਗੇ, ਤੇ ਜਦ ਕੋਈ ਨਾ ਕੋਈ ਦੁੱਖ ਪੈਦਾ ਹੋਣ ਕਿਸ ਤਰ੍ਹਾਂ ਖਿੜੇਗਾ, ਕਿਵੇਂ ਖਿੜੇਗਾ, ਖੇੜਾ ਕਿੱਥੋਂ? ਅਕਸਰ ਮਨੁੱਖ ਮੁਰਝਾਏ ਹੋਏ ਮਿਲਦੇ ਨੇ, ਕਿਉਂਕਿ ਦੁੱਖ ਦੀਆਂ ਦੋ ਰੂਪ ਰੂਪਾਂ ਨੇ, ਦੋ ਰੂਪ ਨੇ। ਇਹ ਤਨ ਦੇ ਚ ਰੋਗ ਬਣ ਕੇ ਪ੍ਰਗਟ ਹੁੰਦਾ ਹੈ, ਮਨ ਦੇ ਚ ਸੋਗ ਬਣ ਕੇ ਪ੍ਰਗਟ ਹੁੰਦਾ ਹੈ। ਦੋ ਰੂਪ ਨੇ ਦੁੱਖ ਦੇ।
ਔਰ ਮੈਂ ਫਿਰ ਦੁਹਰਾ ਦਿਆਂ, ਕਿਉਂਕਿ ਮੈਂ ਖੁਦ ਵੀ ਇੱਕ ਮਰੀਜ਼ ਬੰਦਾ ਸਰੀਰਕ ਤੌਰ ਤੇ, ਇਹ ਕਿਧਰੇ ਐਸਾ ਨਾ ਸੋਚ ਲੈਣਾ ਕਿ ਮੈਂ ਕਿਸੇ ਨੂੰ ਚੋਟ ਪਹੁੰਚਾਉਣ ਵਾਸਤੇ ਕਹਿ ਰਿਹਾ। ਨਹੀਂ, ਗੁਰਬਾਣੀ ਦੀ ਵਿਚਾਰ ਜੋ ਅਨੁਭਵ ਤੁਹਾਡੇ ਸਾਹਮਣੇ ਰੱਖ ਰਿਹਾ। ਦੁੱਖ ਮਨ ਦੇ ਵਿੱਚ ਸੋਗ ਬਣ ਕੇ ਪ੍ਰਗਟ ਹੁੰਦਾ ਹੈ, ਤਨ ਦੇ ਵਿੱਚ ਰੋਗ ਬਣ ਕੇ ਪ੍ਰਗਟ ਹੁੰਦਾ ਹੈ। ਤੇ ਹੁਣ ਦੇਖੀਏ ਕਿਸ ਦੇ ਮਨ ਦੇ ਵਿੱਚ ਸੋਗ ਹੈ, ਕਿਸ ਦੇ ਤਨ ਦੇ ਵਿੱਚ ਰੋਗ ਹੈ, ਔਰ ਮਨੁੱਖ ਕਿੰਨੇ ਕੁ ਰੋਗੀ ਨੇ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਜੋ ਜੋ ਦੀਸੇ ਸੋ ਸੋ ਰੋਗੀ, ਸਾਰੇ ਹੀ ਰੋਗੀ ਨੇ, ਸਭ ਰੋਗੀ ਨੇ। ਹੈਰਾਨਗੀ ਹੁੰਦੀ ਹੈ, ਜੋ ਜੋ ਦੀਸੇ ਸੋ ਸੋ ਰੋਗੀ, ਸਾਰੇ ਹੀ ਰੋਗੀ ਨੇ। ਚਲੋ ਤਨ ਦੇ ਤਲ ਤੇ ਰੋਗੀ ਨਾ ਹੋਏ ਤਾਂ ਮਨ ਦੇ ਤਲ ਤੇ ਸੋਗੀ ਹੋਣਗੇ, ਚਿੰਤਾ ਚ ਹੋਣਗੇ, ਤਣਾਅ ਦੇ ਚ ਹੋਣਗੇ, ਬੇਚੈਨ ਹੋਣਗੇ, ਪਰੇਸ਼ਾਨ ਹੋਣਗੇ। ਅਗਰ ਕੋਈ ਕਹਿੰਦਾ ਹੈ ਮੇਰੇ ਤਨ ਦੇ ਚ ਰੋਗ ਵੀ ਨਹੀਂ, ਮੇਰੇ ਮਨ ਦੇ ਚ ਸੋਗ ਵੀ ਨਹੀਂ, ਗੁਸਤਾਖੀ ਮਾਫ, ਝੂਠ ਬੋਲਦਾ ਹੈ, ਬਿਲਕੁਲ ਝੂਠ ਬੋਲਦਾ ਹੈ। ਇਹ ਵੀ ਮੈਂ ਅਰਜ਼ ਕਰਦਾ ਹਾਂ। ਹੋ ਸਕਦਾ ਇਸ ਵਿਚਾਰ ਨਾਲ ਤੁਹਾਡੀ ਸਹਿਮਤੀ ਹੋਵੇ, ਭਾਵੇਂ ਨਾ ਹੋਵੇ, ਤੇ ਗੁਰੂ ਦੀ ਮੋਹਰ ਮੈਂ ਪਹਿਲੇ ਲਾ ਦਿੱਤੀ ਹੈ, ਜੋ ਜੋ ਦੀਸੇ ਸੋ ਸੋ ਰੋਗੀ, ਕਿਉਂਕਿ ਗੁਰੂ ਦੇ ਸਾਰੇ ਨਾਲ ਹੀ ਕਹਿ ਸਕਦੇ ਹਾਂ, ਉਂਝ ਨਹੀਂ, ਸਭ ਰੋਗੀ ਨੇ। ਕੋਈ ਐਸਾ ਮਨ ਨਹੀਂ ਜੋ ਰੋਗੀ ਨਾ ਹੋਵੇ। ਤੇ ਮਨ ਦਾ ਰੋਗ ਕੀ ਹੈ? ਸੋਗ। ਤਨ ਦਾ ਰੋਗ ਕੋਈ ਬਿਮਾਰੀ। ਔਰ ਗੁਰਬਾਣੀ ਨੂੰ ਪੁੱਛੀਏ ਮਹਾਰਾਜ ਕਿੰਨੇ ਰੋਗੀ ਨੇ, ਔਸਤ ਕਿੰਨੇ ਰੋਗੀ ਨੇ, ਸੌ ਦੇ ਚ ਕਿੰਨੇ ਕੁ ਰੋਗੀ ਨੇ? ਦਸ ਰੋਗੀ ਨੇ, ਵੀਹ ਰੋਗੀ ਨੇ, ਤੀਹ ਰੋਗੀ ਨੇ, ਚਾਲੀ ਫੀਸਦੀ ਰੋਗੀ ਨੇ। ਮਹਾਰਾਜ ਕਹਿੰਦੇ ਨਹੀਂ, ਜੋ ਜੋ ਦੀਸੇ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰੂ ਜੋਗੀ। ਅਗਰ ਕਰੋੜਾਂ ਦੇ ਪਿੱਛੇ ਕੋਈ ਇੱਕ ਅੱਧ ਮਨੁੱਖ ਤਨ ਕਰਕੇ ਵੀ ਸਵਸਥ ਹੈ ਤੇ ਮਨ ਕਰਕੇ ਵੀ ਆਨੰਦ, ਤੇ ਕੋਈ ਗਿਣਤੀ ਹੈ? ਇਹ ਤੇ ਕੋਈ ਗਿਣਤੀ ਨਹੀਂ, ਇਹ ਤੇ ਕੋਈ ਗਿਣਤੀ ਨਹੀਂ। ਹਜ਼ਾਰ ਬੂਟੇ ਮੈਂ ਅੰਬਾਂ ਦੇ ਲਾਵਾਂ ਤੇ ਸਿਰਫ ਇੱਕ ਫਲੀ ਬਹੁਤ ਹੋਵੇ, ਬਾਕੀ ਸਾਰੇ ਸੁੱਕ ਸੜ ਜਾਣ, ਇਹ ਤੇ ਮਾਲੀ ਦੀ ਕਾਮਯਾਬੀ ਨਹੀਂ, ਇਹ ਤੇ ਕੋਈ ਬਾਗ ਦੀ ਮਹਿਮਾ ਨਹੀਂ। ਨੌ ਸੌ ਨੜਿਨਵੇਂ ਤੇ ਸੁੱਕ ਗਏ ਨੇ, ਕੁਮਲਾ ਗਏ ਨੇ, ਇੱਕ ਨੂੰ ਫਲ ਲੱਗੇ ਨੇ, ਇੱਕ ਫਲੀ ਬਹੁਤ ਹੋਇਆ। ਤੂੰ ਕਿਹਾ ਜਾ ਸਕਦਾ ਹੈ ਇਹ ਜਿਹੜਾ ਇੱਕ ਫਲੀ ਬਹੁਤ ਹੋਇਆ ਇਹ ਗੈਰ ਸੁਭਾਵਕ ਹੈ। ਇਸ ਵਾਸਤੇ ਭਗਤਾਂ ਦੇ ਆਨੰਦ ਤੇ ਖੇੜੇ ਨੂੰ ਦੇਖ ਕੇ ਪ੍ਰਾਚੀਨ ਜ਼ਮਾਨੇ ਤੇ ਹੁਣ ਵੀ ਕਹਿ ਦਿੱਤਾ ਜਾਂਦਾ ਕੋਈ ਪਾਗਲ ਹੀ ਲੱਗਦੇ ਨੇ, ਪਾਗਲ ਹੀ ਲੱਗਦੇ ਨੇ। ਨੁਕਸਾਨ ਹੋ ਗਿਆ ਤੇ ਖਿੜੇ ਹੋਏ ਨੇ, ਬੇਇੱਜ਼ਤੀ ਹੋ ਗਈ ਹੈ ਤੇ ਖਿੜੇ ਹੋਏ ਨੇ। ਅਕਾਲੀ ਕੌਰ ਸਿੰਘ ਮੈਨੂੰ ਚੰਗੀ ਤਰ੍ਹਾਂ ਯਾਦ, ਕਸ਼ਮੀਰ ਦੇ ਵਿੱਚ ਸ੍ਰੀਨਗਰ ਗੁਰਦੁਆਰੇ ਸਿੰਘ ਸਭਾ 'ਚ ਕਥਾ ਕਰਕੇ ਬਾਹਰ ਆਏ ਨੇ, ਕਿਸੇ ਨੇ ਕਰਾਰੀਆਂ ਤਿੰਨ ਚਾਰ ਗਾਲਾਂ ਕੱਢੀਆਂ। ਉਹਨਾਂ ਦੇ ਨਾਲ ਰਹਿਣ ਵਾਲੇ ਸੰਤ ਫਕੀਰ ਸਿੰਘ ਨੇ ਮੈਨੂੰ ਦੱਸਿਆ, ਕਾਫੀ ਲੰਬੇ ਸਮੇਂ ਤੱਕ ਸ੍ਰੀ ਗੁਰੂ ਸਿੰਘ ਸਭਾ ਉਹ ਕੀਰਤਨ ਵੀ ਕਰਦੇ ਰਹੇ, ਜੰਮੂ ਦੇ ਵਿੱਚ ਉਹ ਕੀਰਤਨ ਵੀ ਕਰਦੇ ਰਹੇ। ਤਿੰਨ ਚਾਰ ਗਾਲਾਂ ਬੜੀਆਂ ਕਰਾਰੀਆਂ ਕੱਢੀਆਂ, ਮਾੜੀਆਂ ਮੋਟੀਆਂ ਨਹੀਂ, ਕਿਉਂਕਿ ਕਥਾ 'ਚ ਕੁਝ ਐਸੇ ਵਿਚਾਰ ਕਹੇ ਜੋ ਉਹਨਾਂ ਦੇ ਅਨੁਕੂਲ ਨਹੀਂ ਸਨ, ਨਹੀਂ ਸਨ, ਆਪੇ ਤੋਂ ਬਾਹਰ ਹੋ ਗਏ, ਜ਼ਬਤ ਨਾ ਕਰ ਸਕੇ, ਕਰਾਰੀਆਂ ਚਾਰ ਗਾਲਾਂ ਕੱਢ ਦਿੱਤੀਆਂ। ਤੇ ਝੋਲੀ ਅੱਡ ਕੇ ਖੜੇ ਹੋ ਗਏ ਤੇ ਹੱਸਦਿਆਂ ਹੋਇਆਂ ਕਹਿਣ ਲੱਗੇ, ਕੋਈ ਹੋਰ ਗੱਫਾ ਗੁਰਮੁਖ ਪਿਆਰਿਆ, ਕੋਈ ਹੋਰ ਗੱਫਾ ਹੈ ਤੇ ਉਹ ਵੀ ਪਾ ਦੇ। ਤੇ ਕਹਿਣ ਲੱਗਾ, ਮਹਾਂਪੁਰਖੋ, ਮੈਂ ਤੁਹਾਨੂੰ ਗਾਲਾਂ ਕੱਢੀਆਂ ਨੇ। ਤੇ ਅਕਾਲੀ ਕੌਰ ਸਿੰਘ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਤਤਕਰਾ ਲਿਖਿਆ, ਕਹਿਣ ਲੱਗੇ ਉਹ ਕੌਰ ਸਿੰਘ ਮਰ ਗਿਆ ਜਿੱਥੇ ਤੱਕ ਦੁਨੀਆ ਦੀਆਂ ਗਾਲਾਂ ਪਹੁੰਚਦੀਆਂ ਸਨ। ਮੈਨੂੰ ਗਾਲ ਕੱਢਣੀ ਸੀ ਤੇ ਕਮ ਸੇ ਕਮ ਪੰਜ ਸੱਤ ਸਾਲ ਪਹਿਲੇ ਕੱਢਦਾ, ਮੇਰੇ ਤੱਕ ਪਹੁੰਚਣੀ ਸੀ, ਹੁਣ ਨਹੀਂ ਪਹੁੰਚਦੀ, ਹੁਣ ਤੂੰ ਕੱਢ ਪਿਆ। ਮੈਨੂੰ ਗਾਲ ਹੀ ਕੱਢਣੀ ਸੀ ਤੇ ਪੰਜ ਸੱਤ ਸਾਲ ਪਹਿਲੇ ਮਿਲਣਾ ਸੀ ਮੈਨੂੰ, ਹੁਣ ਨਹੀਂ। ਹੁਣ ਤੇ ਅਸੀਂ ਉਸ ਦੁਨੀਆ ਦੇ ਮਾਲਕ ਹਾਂ, ਉੱਥੇ ਰਹਿੰਦੇ ਹਾਂ ਜਿੱਥੇ ਤੇਰੀਆਂ ਗਾਲਾਂ ਪਹੁੰਚਦੀਆਂ ਨਹੀਂ, ਤੇ ਜਿਹੜੀ ਚੀਜ਼ ਮੇਰੇ ਤੱਕ ਪਹੁੰਚੀ ਨਹੀਂ ਤੇ ਮੈਂ ਤੈਨੂੰ ਕੀ ਜਵਾਬ ਦਿਆਂ, ਮੇਰੇ ਤੱਕ ਨਹੀਂ ਪਹੁੰਚੀ। ਐਸੇ ਵੀ ਲੋਕ ਨੇ, ਨਿੱਕੀ ਜਿਹਾ ਗੱਲ ਕੋਈ ਕਹਿ ਦਿੰਦਾ ਹੈ, ਅਗਲਾ ਕਹਿੰਦਾ ਹੈ ਮੈਂ ਗੁਰਦੁਆਰੇ ਹੀ ਨਹੀਂ ਆਉਣਾ, ਕੱਲ੍ਹ ਤੋਂ ਆਉਣਾ ਹੀ ਨਹੀਂ। ਬਥੇਰੇ ਲੋਕਾਂ ਕੋਲ ਮੈਂ ਇਸ ਤਰ੍ਹਾਂ ਸੁਣ ਲੈਂਦਾ, ਨਹੀਂ ਜੀ ਉੱਥੇ ਇੰਨੀ ਗੱਲ ਆਖ ਦਿੱਤੀ ਗਈ ਹੈ। ਮੈਂ ਕਿਹਾ ਹੱਦ ਹੋ ਗਈ, ਘਰ ਦੇ ਚ ਮਾੜੀ ਮੋਟੀ ਗੱਲ ਹੋ ਜਾਏ ਤੂੰ ਕਹਿੰਦਾ ਮੈਂ ਅੱਜ ਘਰ ਨਹੀਂ ਜਾਣਾ, ਛੋੜ ਦੇਂਗਾ ਘਰ? ਘਰ ਤੇ ਤੂੰ ਚਲਾ ਜਾਣਾ। ਭਾਵੇਂ ਪੁੱਤਰ ਨੇ ਕੁਝ ਐਸੀ ਵੈਸੀ ਗੱਲ ਆਖ ਦਿੱਤੀ ਹੈ, ਪਤਨੀ ਨੇ ਆਖ ਦਿੱਤੀ ਹੈ, ਪਤੀ ਨੇ ਆਖ ਦਿੱਤੀ ਹੈ, ਮਾਂ ਬਾਪ ਨੇ ਆਖ ਦਿੱਤੀ ਹੈ, ਤੂੰ ਇੰਜ ਤੇ ਨਹੀਂ ਕਹਿੰਦਾ ਅੱਜ ਮੈਂ ਘਰ ਨਹੀਂ ਜਾਣਾ।
ਤੇ ਇੱਕ ਗੱਲ ਜੇ ਤੇਰੀ ਸਮਝ 'ਚ ਨਹੀਂ ਆਈ ਤੇ ਆਖੀ ਗਈ ਹੈ, ਹੁਣ ਤੂੰ ਆਖੇ ਮੈਂ ਕੱਲ੍ਹ ਤੋਂ ਗੁਰਦੁਆਰੇ ਹੀ ਨਹੀਂ ਜਾਣਾ, ਗੱਲ ਸਪਸ਼ਟ ਹੋ ਗਈ, ਗੁਰਦੁਆਰਾ ਤੂੰ ਛੋੜਨਾ ਚਾਹੁੰਦਾ ਸੀ, ਬਹਾਨਾ ਤੈਨੂੰ ਚਾਹੀਦਾ ਸੀ, ਮਿਲ ਗਿਆ, ਉਹ ਮਿਲ ਗਿਆ ਤੈਨੂੰ। ਗੱਲ ਇਤਨੀ ਹੈ, ਹਕੀਕਤ ਹੈ। ਮੈਂ ਅਰਜ਼ ਕਰਾਂ, ਅਗਰ ਇੱਕ ਕਰੋੜ ਦੇ ਪਿੱਛੇ ਕੋਈ ਦੋ ਚਾਰ ਮਨੁੱਖ ਐਸੇ ਨੇ ਮਨ ਦੇ ਤਲ ਤੇ ਆਨੰਦਿਤ ਨੇ ਤੇ ਤਨ ਦੇ ਤਲ ਤੇ ਸਵਸਥ ਨੇ, ਤਾਂ ਇਹ ਕੋਈ ਗਿਣਤੀ ਨਹੀਂ ਹੈ, ਬਹੁਤ ਵੱਡੀ ਗਿਣਤੀ ਨਹੀਂ ਹੈ। ਕੋਟਨ ਮੇ ਨਾਨਕ ਕੋ ਨਾਰਾਇਣ ਜੈ ਚੀਤ, ਕਰੋੜਾਂ 'ਚ ਕੋਈ ਇੱਕ, ਕਰੋੜਾਂ 'ਚ। ਜਨ ਨਾਨਕ ਕੋਟਨ ਮੇ ਕਿਨਹੂ ਗੁਰਮੁਖ ਹੋਏ ਪਛਾਨਾ। ਕੋਈ ਕਰੋੜਾਂ 'ਚ ਇੱਕ ਅੱਧ ਗੁਰਮੁਖ ਜਿਸ ਨੂੰ ਪਹਿਚਾਣ ਹੋਈ ਹੈ, ਸਮਝ ਹੋਈ ਹੈ, ਤੇ ਜਿਸ ਦੇ ਹਿਰਦੇ 'ਚ ਪ੍ਰਭੂ ਹੈ, ਜਿਸ ਦੇ ਦੁੱਖ ਤੇ ਪਾਪ ਨਾਸ ਹੋ ਗਏ, ਜੋ ਤਨ ਦੇ ਤਲ ਤੇ ਸਵਸਥ ਹੈ ਤੇ ਮਨ ਦੇ ਤਲ ਤੇ ਆਨੰਦਿਤ ਹੈ। ਮਹਾਰਾਜ ਕਹਿੰਦੇ ਰੋਗ ਸੋਗ ਦੁੱਖ ਜਰਾ ਮਰਾ ਹਰ ਜਨੇ ਨਹੀਂ ਨਿਕਟਾਨੀ। ਬੜੇ ਬੜੇ ਸੰਤ ਮੈਂ ਦੇਖੇ ਨੇ, ਮੈਂ ਅਰਜ਼ ਕਰਾਂ ਅਸਾਧ ਰੋਗ ਦੇ ਚ ਗਰਸੇ ਹੋਏ, ਸੋਗ ਚਿੰਤਾ ਦੇ ਚ ਫਸੇ ਹੋਏ, ਹੁਣ ਜਗਤ ਦਾ ਸਮਾਧਾਨ ਲੱਭਦੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਪਰ ਤੁਹਾਡੀ ਸ਼ਰਧਾ ਬਿਲਕੁਲ ਅਸ਼ਰਧਾ ਨਾ ਹੋ ਜਾਏ, ਥੋੜਾ ਕਾਰਨ ਵੀ ਦੱਸਦੇ ਹਾਂ। ਜਿਸ ਮਨੁੱਖ ਦਾ ਲੇਖਾ ਇਸੇ ਹੀ ਜਨਮ ਦੇ ਚ ਨਿਬੜਨਾ ਹੋਵੇ ਨਾ, ਨਿਬੜਦਾ ਹੈ। ਨਾਨਕ ਜਿਨ ਕੋ ਸਤਿਗੁਰ ਮਿਲਿਆ ਤਿਨ ਕਾ ਲੇਖਾ ਨਿਬੜਿਆ, ਗੱਲ ਖਤਮ। ਸਾਡਾ ਅਗਲਾ ਜਨਮ ਨਹੀਂ ਹੋਵੇਗਾ ਇਸ ਤੋਂ। ਇਹ ਪੰਕਤੀ ਦੀਆਂ ਇਹ ਵਿਚਾਰਾਂ ਨੇ। ਧਰਮ ਰਾਏ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝਾ। ਸਾਡੇ ਉਹ ਕਾਗਜ਼ ਫਾੜ ਦਿੱਤੇ ਗਏ ਨੇ ਜਿਨ੍ਹਾਂ ਦੇ ਮੁਤਾਬਕ ਅਗਲਾ ਜਨਮ ਚੱਲਦਾ ਸੀ, ਗੱਲ ਖਤਮ। ਸੂਖਸ਼ਮ ਸਰੀਰ ਮਿਟ ਗਿਆ, ਕਰਮਾਂ ਦਾ ਢਾਂਚਾ ਟੁੱਟ ਗਿਆ। ਇਸ ਤਰ੍ਹਾਂ ਦੇ ਮਨੁੱਖ ਵੀ ਮਹਾਨ ਰੋਗੀ ਦੇਖੇ ਗਏ ਨੇ। ਸੰਤ ਬਾਬਾ ਅਤਰ ਸਿੰਘ ਦੀ ਸੱਜੀ ਲੱਤ ਗਲ ਗਈ ਸੀ, ਸੱਜਾ ਪੈਰ। ਭਰੀ ਸੰਗਤ ਵਿੱਚ ਬਠਿੰਡੇ 'ਚ ਸੱਪ ਨੇ ਡੰਗ ਮਾਰਿਆ ਸੀ। ਸੰਗਤ ਦੇ ਵਿੱਚ ਸੱਪ ਆਇਆ, ਡੰਗ ਮਾਰ ਕੇ ਨਸਿਆ। ਫਿਰ ਸੰਗਤਾਂ ਨੂੰ ਵੀ ਦਿਖਾਈ ਦਿੱਤਾ ਹੈ, ਬਾਬਾ ਜੀ ਨੂੰ ਵੀ ਦਿਖਾਈ ਦਿੱਤਾ। ਦੋ ਬੰਦੇ ਲਾਠੀਆਂ ਲੈ ਕੇ ਭੱਜੇ, ਰੋਕਿਆ ਸੰਤ ਨੇ। ਬਾਬਾ ਅਤਰ ਸਿੰਘ ਕਹਿਣ ਲੱਗੇ, ਇੱਕ ਕਰਜ਼ਾ ਤੇ ਨਿਬੜ ਗਿਆ, ਹੁਣ ਮਾਰ ਕੇ ਫਿਰ ਮੇਰੇ ਤੇ ਕਰਜ਼ਾ ਚਾੜਨਾ। ਇੱਕ ਕਰਜ਼ਾ ਨਿਬੜ ਗਿਆ ਸਾਡਾ, ਗੱਲ ਖਤਮ। ਔਰ ਇਹੀ ਤੇ ਕਰਜ਼ਾ ਰਹਿੰਦਾ ਸੀ ਸਾਡਾ, ਨਿਬੜ ਗਿਆ। ਹੁਣ ਇਹ ਅਕਾਲ ਪੁਰਖ ਦੀ ਖੇਡ, ਅਕਾਲ ਪੁਰਖ ਜਾਣੇ। ਇਲਾਜ ਵੀ ਬੜਾ ਹੋਇਆ, ਲੱਤ ਠੀਕ ਨਹੀਂ ਹੋਈ ਸੀ।
ਔਰ ਬਾਬਾ ਅਤਰ ਸਿੰਘ ਕਹਿੰਦੇ ਰਹੇ, ਨਹੀਂ, ਇਹਨੂੰ ਭੋਗ ਲੈਣ ਦਿਓ, ਇਹ ਚਲੇਗਾ। ਤਿੰਨ ਸਾਲ ਹੋਏ ਨੇ ਸਵਾਮੀ ਕ੍ਰਿਸ਼ਨਾਨੰਦ ਗੁਜ਼ਰੇ ਨੇ, ਮਹਿਰਿਸ਼ੀ ਰਮਣ ਗੁਜ਼ਰੇ ਨੇ, ਜਿਨ੍ਹਾਂ ਦੀ ਬੜੀ ਪ੍ਰਤਿਸ਼ਠਾ ਤੇ ਬੜੀ ਗੱਲ ਤੇ ਹਿੰਦੂ ਜਗਤ ਕਹਿੰਦਾ ਸੀ ਬ੍ਰਹਮ ਗਿਆਨੀ ਨੇ। ਕੰਠ ਦਾ ਕੈਂਸਰ ਸੀ, ਗਲੇ ਦੇ ਵਿੱਚ ਕੈਂਸਰ ਸੀ। ਹਰੇ ਰਾਮਾ ਹਰੇ ਕ੍ਰਿਸ਼ਨਾ, ਜਿਨ੍ਹਾਂ ਦਾ ਇਹ ਪੰਥ ਸਾਰੀ ਦੁਨੀਆ ਚੱਲਿਆ ਇਸ ਵਕਤ, ਬੜੇ ਮਸਤ ਹੋ ਕੇ ਕਈ ਗੀਤ ਗਾਉਂਦੇ ਨੇ। ਤਿੰਨ ਸਾਲ ਕੰਠ ਦਾ ਕੈਂਸਰ ਸੀ, ਗਲੇ ਦੇ ਵਿੱਚ ਕੈਂਸਰ ਸੀ, ਗਲਾ ਸੁੱਜ ਗਿਆ ਸੀ, ਜ਼ਖਮ ਬਾਹਰ ਵੀ ਝੜਨ ਲੱਗ ਪਏ ਸਨ। ਹੈਰਾਨਗੀ ਹੋ ਜਾਂਦੀ ਹੈ। ਇਸ ਤਰ੍ਹਾਂ ਦੇ ਕੁਝ ਹੋਰ ਵੀ ਮੈਂ ਰਸਕ ਪੁਰਸ਼ ਦੇਖੇ ਨੇ, ਜੁੜੀਆਂ ਹੋਈਆਂ ਆਤਮਾਵਾਂ ਦੇਖੀਆਂ ਨੇ। ਇਹ ਕੀ ਹੈ? ਇਸ ਨੂੰ ਮੈਂ ਇਸ ਤਰ੍ਹਾਂ ਉਦਾਹਰਣ ਦੇਣਾ ਹੁੰਦਾ, ਪਤਾ ਨਹੀਂ ਤੁਹਾਡੀ ਤਸੱਲੀ ਹੋਵੇਗੀ ਕਿ ਨਹੀਂ। ਇੱਕ ਏਕੜ ਦਾ ਸਰੋਵਰ ਹੈ, ਉਸ ਦੇ ਵਿੱਚ ਪਾਣੀ ਹੈ ਔਰ ਉਹ ਪੰਜ ਫੁੱਟ ਗਹਿਰਾ ਹੈ ਔਰ ਇੱਕ ਏਕੜ ਜ਼ਮੀਨ ਹੈ। ਇੰਜ ਕਹਿ ਲਓ ਪੰਜ ਹਜ਼ਾਰ ਗਜ਼ ਹਿੰਦੁਸਤਾਨੀ ਨਾਪ ਤੋਲ ਦੇ ਮੁਤਾਬਕ ਪੰਜ ਹਜ਼ਾਰ ਵਰਗ ਗਜ਼ ਜ਼ਮੀਨ ਹੈ, ਸਰੋਵਰ ਹੈ ਇਤਨਾ ਵੱਡਾ, ਔਰ ਸਰੋਵਰ ਦੀ ਗਹਿਰਾਈ ਹੈ ਪੰਜ ਫੁੱਟ। ਹੁਣ ਇਹ ਪੰਜ ਹਜ਼ਾਰ ਗਜ਼ ਦੇ ਵਿੱਚ ਜੋ ਸਰੋਵਰ ਹੈ, ਇਹਨੂੰ ਹੁਣ ਪੰਜ ਸੌ ਗਜ਼ ਦੇ ਵਿੱਚ ਕਰਨਾ ਹੈ। ਇਹ ਸਾਰਾ ਪਾਣੀ ਪੰਜ ਸੌ ਗਜ਼ ਦੇ ਚ ਲੈਣਾ ਹੈ, ਪੰਜ ਸੌ ਵਰਗ ਗਜ਼। ਪਹਿਲੇ ਪੰਜ ਹਜ਼ਾਰ ਸੀ, ਹੁਣ ਪੰਜ ਸੌ, ਤੋਂ ਗਹਿਰਾਈ ਤੇ ਵੱਧ ਜਾਏਗੀ। ਹੁਣ ਉਸ ਹਿਸਾਬ ਨਾਲ ਤੁਸੀਂ ਖੁਦ ਅੰਦਾਜ਼ਾ ਲਗਾਓ ਉਹ ਕਿਤਨਾ ਡੂੰਘਾ ਹੋ ਜਾਏਗਾ ਪਾਣੀ, ਉੱਥੇ ਡੂੰਘਾਈ ਤੇ ਵੱਧ ਜਾਏਗੀ। ਜਿਹੜੇ ਦੁੱਖ ਕਈ ਜਨਮਾਂ 'ਚ ਭੋਗਣੇ ਆਉਂਦੇ ਨੇ, ਉਹ ਸੌ ਸਾਲ ਦੋ ਸਾਲ ਦੇ 'ਚ ਭੋਗਣੇ ਨੇ, ਇਸੇ ਹੀ ਜਨਮ ਦੇ 'ਚ ਭੋਗਣੇ ਨੇ, ਦੁੱਖ ਬੜੇ ਗਹਿਰੇ ਹੋ ਜਾਂਦੇ ਨੇ। ਅੱਗੇ ਨਹੀਂ, ਇਸੇ ਹੀ ਜਨਮ ਵਿੱਚ ਭੋਗਣੇ ਨੇ, ਹੁਣੇ ਹੀ ਗੱਲ ਨਿਬੜੇ, ਦੁੱਖ ਬਹੁਤ ਗਹਿਰੇ ਹੋ ਜਾਂਦੇ ਨੇ, ਉਹਨਾਂ ਦੀ ਗਹਿਰਾਈ ਵੱਧ ਜਾਂਦੀ ਹੈ। ਕੁਛ ਪੁਰਸ਼ ਐਸੇ ਜੋ ਆਤਮ ਰਸ ਦੇ ਚ ਲੀਨ ਨੇ ਤੇ ਫਿਰ ਵੀ ਸਰੀਰਕ ਤਲ ਤੇ ਰੋਗੀ, ਮਾਨਸਿਕ ਤਲ ਤੇ ਸੋਗੀ ਨਹੀਂ ਆਉਣਗੇ, ਮਾਨਸਿਕ ਤਲ ਤੇ ਆਨੰਦਿਤ, ਮਾਨਸਿਕ ਤਲ ਤੇ ਖਿੜੇ ਹੋਏ, ਸਰੀਰਕ ਤਲ ਤੇ ਰੋਗੀ। ਮੈਂ ਇਹਨਾਂ ਅੱਖਾਂ ਨਾਲ ਬੜੇ ਬੜੇ ਬ੍ਰਹਮ ਗਿਆਨੀ ਵੀ ਦੇਖੇ ਨੇ, ਸਰੀਰਕ ਤਲ ਤੇ ਰੋਗੀ।
ਤੋ ਐਸਾ ਅਨੁਭਵ ਦੇ ਚ ਆਇਆ, ਇਸੇ ਜਨਮ ਵਿੱਚ ਖੇਡ ਨਿਬੜ ਰਹੀ ਹੈ, ਗੱਲ ਖਤਮ ਹੋ ਰਹੀ ਹੈ। ਭੋਗੇ ਬਿਨ ਭਾਗੇ ਨਹੀਂ, ਕਰਮ ਬਿਨਾ ਭੋਗੇ ਨਾਸ ਨਹੀਂ ਆਉਂਦਾ, ਮਿਟਦਾ ਹੀ ਨਹੀਂ। ਪੂਰਬਲੋ ਕ੍ਰਿਤ ਕਰਮ ਨੈ ਮਿਟੇਰੀ ਘਰ ਗਹਿਣ। ਜ਼ਮੀਨ ਦੇ ਉੱਤੇ ਬੋਇਆ ਹੋਇਆ ਬੀਜ ਮੇਰਾ ਕੋਈ ਹੋਰ ਵੀ ਖਾ ਸਕਦਾ ਹੈ, ਪਰ ਮੈਂ ਜੀਵਨ ਦੇ ਵਿੱਚ ਜੋ ਬੋਇਆ ਉਹ ਤੇ ਮੈਨੂੰ ਹੀ ਖਾਣਾ ਪਏਗਾ। ਆਪ ਬੀਜ ਆਪੇ ਹੀ ਖਾਏ, ਉਹ ਦੂਸਰਾ ਨਹੀਂ ਖਾਂਦਾ, ਉਹ ਤੇ ਉਸ ਨੂੰ ਹੀ ਖਾਣਾ ਪਏਗਾ ਜਿਸ ਨੇ ਜੀਵਨ ਦੇ ਵਿੱਚ ਬੀਜਿਆ। ਕਰਮ ਦਾ ਬੀਜ ਤੇ ਜੀਵਨ ਦੇ ਵਿੱਚ ਵੀ ਬੋਵਾਂਗੇ ਨਾ, ਮੈਂ ਹੀ ਮਨ ਨਾਲ ਜੋ ਕਰਮ ਕਰਾਂਗਾ ਤਾਂ ਉਸਦੇ ਸੰਸਕਾਰ ਤੇ ਮੇਰੇ 'ਚ ਹੀ ਬਣਨਗੇ, ਤੇ ਉਸ ਦਾ ਦੁੱਖ ਦੂਸਰਾ ਕਿਸ ਤਰ੍ਹਾਂ ਭੋਗੇਗਾ, ਤੀਸਰਾ ਕਿਸ ਤਰ੍ਹਾਂ ਭੋਗੇਗਾ? ਉਹ ਦੁੱਖ ਤੇ ਮੈਂ ਹੀ ਭੋਗਾਂਗਾ, ਮੇਰੇ ਨਾਲ ਕੋਈ ਸਹਾਨੁਭੂਤੀ ਕਰ ਸਕਦਾ ਹੈ, ਹਮਦਰਦੀ ਕਰ ਸਕਦਾ ਹੈ। ਹਮਦਰਦ ਤੋਂ ਮੁਰਾਦ ਦੂਜੇ ਦਾ ਦਰਦ ਮੈਂ ਮਹਿਸੂਸ ਕਰਦਾ, ਹਮਦਰਦੀ। ਇਹਨੂੰ ਹਿੰਦੀ ਸੰਸਕ੍ਰਿਤ ਵਿੱਚ ਕਹਿੰਦੇ ਨੇ ਸਹਾਨੁਭੂਤੀ। ਦੂਜੇ ਦਾ ਦੁੱਖ ਮੈਂ ਮਹਿਸੂਸ ਕਰਦਾ, ਹਮਦਰਦੀ। ਲੇਕਿਨ ਦੂਜੇ ਦਾ ਦਰਦ ਮਹਿਸੂਸ ਕਰਨ ਨਾਲ ਦੂਜੇ ਦਾ ਦਰਦ ਮਿਟ ਤੇ ਨਹੀਂ ਜਾਂਦਾ, ਦੂਜੇ ਦਾ ਦੁੱਖ ਖਤਮ ਤੇ ਨਹੀਂ ਹੋ ਜਾਂਦਾ। ਹਮਦਰਦੀ ਜਤਾਉਣ ਨਾਲ ਕੋਈ ਦਰਦ ਅਗਲੇ ਦਾ ਮਿਟ ਤੇ ਨਹੀਂ ਜਾਂਦਾ, ਖਤਮ ਤੇ ਨਹੀਂ ਹੋ ਜਾਂਦਾ। ਵਕਤੀ ਤੌਰ ਤੇ ਥੋੜ੍ਹੀ ਜਿਹੀਆਂ ਤਸੱਲੀ ਆਉਂਦੀ ਹੈ, ਜਿਹਨੂੰ ਪਰਚਾਵਣੀ ਕਹਿੰਦੇ ਨੇ, ਬਸ ਐਵੇਂ ਅਗਲੇ ਦਾ ਮਨ ਪਰਚਾਵਣਾ ਹੈ। ਪਰਚਾਵਣੀ ਦਾ ਇੰਨਾ ਹੀ ਮਤਲਬ ਹੈ, ਅਗਲੇ ਦਾ ਮਨ ਪਰਚਾ ਦਈਏ ਥੋੜ੍ਹਾ। ਹੋਰ ਪਰਚਾਵਣੀ ਦਾ ਕੀ ਮਤਲਬ? ਥੋੜ੍ਹਾ ਪਰਚਾ ਦਈਏ, ਥੋੜ੍ਹੀ ਤਸੱਲੀ ਕਰਾ ਦਈਏ, ਥੋੜ੍ਹਾ ਇਸ ਦੇ ਖਿਆਲ ਨੂੰ ਬਦਲੀਏ। ਹਮਦਰਦੀ ਜਤਾ ਕੇ ਦੁੱਖ ਤੇ ਭੋਗਣਾ ਪਏਗਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਕਹਿੰਦੀ ਹੈ, ਜਿੱਥੇ ਤੱਕ ਸੰਸਾਰ ਤੇ ਨਿਗਾਹ ਮਾਰੀਏ ਖੇੜਾ ਨਹੀਂ ਹੈ, ਸਦੀਵੀ ਖੇੜਾ ਨਹੀਂ ਹੈ। ਹਾਂ, ਸਦੀਵੀ ਰੋਗ ਹੈ, ਸਦੀਵੀ ਖੁਸ਼ੀ ਨਹੀਂ ਹੈ, ਹਾਂ ਸਦੀਵੀ ਦੁੱਖ ਹੈ। ਜੋ ਜੋ ਦੀਸੇ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਫਿਰ ਪਾਤਸ਼ਾਹ ਇੱਥੇ ਤੱਕ ਕਹਿ ਦਿੰਦੇ ਨੇ, ਦੁੱਖ ਕੀ ਪੰਡਾਂ ਖੁੱਲੀਆਂ ਸੁਖ ਨਾ ਨਿਕਸਿਓ ਕੋਏ। ਹਰ ਬੰਦਾ ਦੁੱਖਾਂ ਦੀ ਪੰਡ ਹੈ, ਹੋਰ ਕੁਝ ਵੀ ਨਹੀਂ ਹੈ। ਜ਼ਰਾ ਖੋਲ ਕੇ ਦੇਖੋ, ਸਿਵਾਏ ਦੁੱਖਾਂ ਤੋਂ ਹੋਰ ਕੁਝ ਵੀ ਨਹੀਂ ਨਿਕਲਦਾ। ਜਾਂ ਮਨੁੱਖ ਆਪਣੇ ਰੋਗ ਦੀ ਗੱਲ ਕਰੇਗਾ ਜਾਂ ਆਪਣੇ ਸੋਗ ਦੀ, ਚਿੰਤਾ ਦੀ। ਜ਼ਰਾ ਖੋਲ ਕੇ ਦੇਖੋ। ਤੇ ਮੈਂ ਅਕਸਰ ਅਰਜ਼ ਕਰਦਾ ਹੁੰਦਾ, ਦੂਜੇ ਨੂੰ ਖੋਲਣਾ ਕੀ ਹੈ, ਦੂਜੇ ਨੂੰ ਕਿਸ ਤਰ੍ਹਾਂ ਖੋਲੀਏ? ਬਸ ਆਪਣਾ ਇੱਕ ਰੋਗ ਬਿਆਨ ਕਰੋ, ਅਗਲੇ ਦੇ ਦਸ ਰੋਗਾਂ ਦੀ ਗੱਲ ਸੁਣਨੀ ਪਏਗੀ।
ਆਪਣੀ ਇੱਕ ਚਿੰਤਾ ਕਿਸੇ ਦੇ ਅੱਗੋਂ ਰੱਖੋ, ਅਗਲੇ ਦੀਆਂ ਹਜ਼ਾਰਾਂ ਚਿੰਤਾਵਾਂ ਦੀ ਗੱਲ ਸੁਣਨੀ ਪਏਗੀ। ਸਿਆਣੇ ਮਨੁੱਖ ਆਪਣੀ ਚਿੰਤਾ ਕਤਈ ਕਿਸੇ ਦੇ ਅੱਗੋਂ ਨਹੀਂ ਰੱਖਦੇ ਔਰ ਆਪਣੀ ਰੋਗ ਦੀ ਵਿਆਖਿਆ ਵੀ ਕਿਸੇ ਦੇ ਅੱਗੋਂ ਨਹੀਂ ਕਰਦੇ। ਇਹ ਵੀ ਮੈਂ ਅਰਜ਼ ਕਰਦੇ ਹਾਂ। ਇੱਕ ਆਲਮ ਐਸਾ ਕਹਿੰਦਾ ਹੈ, ਮੇਰੇ ਚਿਹਰੇ ਸੇ ਗਮ ਆਸ਼ਕਾਰਾ ਨਹੀਂ ਹੈ। ਕਹਿੰਦਾ ਮੈਂ ਜੀਵਨ ਭਰ ਆਪਣੇ ਮੱਥੇ ਤੇ ਦੁੱਖ ਨੂੰ ਪ੍ਰਗਟ ਹੀ ਨਹੀਂ ਆਉਣ ਦਿੱਤਾ, ਪ੍ਰਗਟ ਹੀ ਨਹੀਂ ਆਉਣ ਦਿੱਤਾ। ਮੇਰੇ ਚਿਹਰੇ ਸੇ ਗਮ ਆਸ਼ਕਾਰਾ ਨਹੀਂ ਹੈ, ਪਰ ਇਹ ਨਾ ਸਮਝ ਕੇ ਇਹ ਗਮ ਕਾ ਮਾਰਾ ਨਹੀਂ ਹੈ। ਡੂਬਨੇ ਕੋ ਤੋ ਡੂਬੇ ਹਮ ਵੀ ਲੇਕਿਨ ਅਹਿਲੇ ਸਾਹਿਲ ਕੋ ਹਮਨੇ ਪੁਕਾਰਾ ਨਹੀਂ ਹੈ। ਕਹਿੰਦਾ ਡੁੱਬਿਆ ਮੈਂ ਵੀ ਹਾਂ, ਗੋਤੇ ਮੈਂ ਵੀ ਖਾਦੇ ਨੇ, ਪਰ ਮੈਂ ਇਹ ਨਹੀਂ ਆਖਿਆ ਲੈ ਮੈਂ ਡੁੱਬ ਗਿਆ ਜੀ, ਮੈਂ ਮਰ ਗਿਆ ਜੀ, ਮੈਂ ਡੁੱਬ ਗਿਆ ਜੀ, ਇਹ ਰੋਲਾ ਮੈਂ ਨਹੀਂ ਪਾਇਆ। ਇਹ ਫਕੀਰ ਤਬੀਅਤ ਇਨਸਾਨ ਇੰਜ ਕਹਿੰਦਾ, ਕੋਈ ਜ਼ਰਾ ਰੋਲਾ ਪਾਉਂਦਾ ਜੀ ਮੈਂ ਡੁੱਬ ਗਿਆ ਜੀ, ਮੈਂ ਮਰ ਗਿਆ ਜੀ। ਕੋਈ ਸ਼ਾਂਤ ਰਹਿ ਜਾਂਦਾ, ਚੁੱਪ ਰਹਿ ਜਾਂਦਾ। ਦੁੱਖ ਦੀਆਂ ਇਹ ਦੋ ਧਾਰਾਵਾਂ ਨੇ, ਤਨ ਦੇ ਚ ਰੋਗ ਬਣ ਕੇ ਪ੍ਰਗਟ ਹੁੰਦਾ ਹੈ, ਮਨ ਦੇ ਚ ਸੋਗ ਬਣ ਕੇ ਪ੍ਰਗਟ ਹੁੰਦਾ ਹੈ। ਔਰ ਜੋ ਵਾਸਤਵਿਕ ਭਗਤ ਹੈ ਤੇ ਕਰਮਾਂ ਦਾ ਨਿਬੇੜਾ ਜਿਸ ਦਾ ਹੋ ਗਿਆ, ਮਹਾਰਾਜ ਕਹਿੰਦੇ ਰੋਗ ਸੋਗ ਦੁੱਖ।